ਮਨ ਵਸਾਵਈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ।
ਬੱਚੀ ਹਾਂ। I am son of Guru Gobind Singh. ਮੈਂ ਗੁਰੂ ਗੋਬਿੰਦ ਸਿੰਘ ਦਾ ਬੇਟਾ ਹਾਂ। ਇਹ ਦੁਨਿਆਵੀ ਤੌਰ ਤੇ ਕੋਈ ਡਿਪਟੀ ਕਮਿਸ਼ਨਰ, ਕਿਸੇ ਪੁਲਿਸ ਅਫਸਰ ਦਾ ਬੱਚਾ ਹੋਵੇ ਨਾ, ਉਹ ਵੀ ਬੜਾ ਆਕੜ ਕੇ ਰਹਿੰਦਾ ਕਿ ਮੇਰਾ ਬਾਪੂ ਅਫਸਰ ਲੱਗਾ ਹੈ, ਪਰ ਉਹਦੀ ਟੌਰ ਜਿਹੜੀ ਹੈ ਨਾ, ਉਸ ਪਿੰਡ, ਉਸ ਸ਼ਹਿਰ ਤੱਕ ਹੀ ਹੁੰਦੀ ਹੈ। ਤੇ ਅਸੀਂ ਤੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੀ ਪਹੁੰਚ ਕਿੱਥੇ ਤੱਕ ਹੈ ਵੀ? ਕੱਲੇ ਪੰਜਾਬ ਤੱਕ, ਹਿੰਦੁਸਤਾਨ ਤੱਕ ਨਹੀਂ, ਸਾਰੇ ਸੰਸਾਰ ਤੱਕ। ਸਿਰਫ ਲੋੜ ਹੈ ਗੁਰੂ ਨੂੰ ਆਪਣੇ ਨਾਲ ਮਹਿਸੂਸ ਕਰਨ ਦੀ। ਅਸੀਂ ਪਤਾ ਕੀ ਸੋਚਦੇ ਹਾਂ ਵੀ ਗੁਰੂ ਪਰਮਾਤਮਾ ਬੜੀ ਦੂਰ ਹੈ। ਆਮ ਤੌਰ ਤੇ ਪਰਮਾਤਮਾ ਨੂੰ ਅਸੀਂ ਕਿਹੜਾ ਕਹਿੰਦੇ ਹਾਂ? ਕੌਣ? ਪਰਮਾਤਮਾ ਨੂੰ ਕੀ ਕਹਿੰਦੇ ਆ? ਦੱਸੋ ਜੀ, ਕੀ ਕਹਿੰਦੇ ਆਪਾਂ? ਹਾਂ, ਅਕਾਲ ਪੁਰਖ ਕਹਿੰਦੇ। ਨਹੀਂ, ਮੈਂ ਏਦਾਂ ਦੇਖ ਰਿਹਾ ਵਾਂ। ਹੁਣ ਦੱਸੋ, ਪਰਮਾਤਮਾ ਨੂੰ ਅਸੀਂ ਕੀ ਕਹਿੰਦੇ ਹਾਂ?
ਰੱਬ।
ਉੱਪਰ ਵਾਲਾ ਹੈ ਨਾ। ਇੱਕ ਦਿਨ ਬੱਚਿਓ, ਮੈਂ ਬੜੀ ਦੇਰ ਉੱਪਰ ਦੇਖਦਾ ਰਿਹਾ, ਮੈਂ ਕਿਹਾ ਨਜ਼ਰ ਹੀ ਨਹੀਂ ਆ ਰਿਹਾ ਉੱਪਰ ਵਾਲਾ। ਜਦੋਂ ਗੁਰਬਾਣੀ ਪੜ੍ਹੀ, ਮੈਨੂੰ ਪਤਾ ਲੱਗਾ ਤੁਸੀਂ ਬਹੁਤ ਬੱਚੇ ਸਤਨਾਮ ਟਰਸਟ ਦੇ ਨਾਲ ਸਹਿਜ ਪਾਠ ਵੀ ਕਰ ਰਹੇ ਹੋ। ਜਦੋਂ ਮੈਂ ਸਹਿਜ ਪਾਠ ਕਰਨਾ ਸ਼ੁਰੂ ਕੀਤਾ, ਮੈਨੂੰ ਪਤਾ ਲੱਗਾ ਪਰਮਾਤਮਾ ਉੱਪਰ ਵਾਲਾ ਨਹੀਂ ਹੈ। ਕਿੱਥੇ ਵਾਲਾ ਹੈ ਵੀ? ਦੱਸੋ ਜੀ, ਕਿੱਥੇ ਵਾਲਾ ਹੈ ਪਰਮਾਤਮਾ?
ਅੰਦਰ ਵਾਲਾ।
ਅੰਦਰ ਵਾਲਾ, ਬਾਹਰ ਵਾਲਾ, ਸਾਡੇ ਬਿਲਕੁਲ ਨੇੜੇ ਹੈ। ਪਾਤਸ਼ਾਹ ਨੇ ਪਹਿਲਾਂ ਉਹਦੀ ਤਾਰੀਫ ਕੀਤੀ ਹੈ, ਔਰੰਗਜ਼ੇਬ ਤੂੰ ਬੜਾ ਨਮਾਜ਼ੀ ਹੈ, ਬੜਾ ਨਮਾਜ਼ ਪੜ੍ਹਦਾ ਹੈ। ਫਿਰ ਉਹਨੂੰ ਦੱਸਿਆ ਤੂੰ ਕਿਵੇਂ ਦੇ ਕੰਮ ਕੀਤੇ ਨੇ, ਆਪਣੇ ਭਰਾਵਾਂ ਨੂੰ ਸ਼ਹੀਦ ਕੀਤਾ, ਮੇਰੇ ਪੁੱਤਰਾਂ ਨੂੰ ਸ਼ਹੀਦ ਕੀਤਾ। ਤੇ ਫਿਰ ਕਿਹਾ ਵੀ ਤੂੰ ਮੇਰੇ ਨਾਲ ਕਸਮ ਖਾਧੀ ਸੀ ਕਿ ਮਾਲਵੇ ਜਾ ਕੇ ਮਿਲੇਗਾ, ਤੂੰ ਮਿਲਿਆ ਹੀ ਨਹੀਂ, ਤੂੰ ਆਇਆ ਹੀ ਨਹੀਂ, ਮੈਂ ਪਹੁੰਚ ਗਿਆ ਹਾਂ। ਮੈਚ ਰੱਖਿਆ ਹੋਵੇ ਨਾ, ਇੱਕ ਟੀਮ ਪਹੁੰਚ ਜਾਏ, ਦੂਜੀ ਆਵੇ ਹੀ ਨਾ, ਤੇ ਜਿਹੜੀ ਪਹੁੰਚ ਜਾਏ ਉਹ ਕਹਿੰਦੇ ਨੇ ਜਿੱਤ ਗਈ, ਦੂਜੀ ਤੇ ਘਬਰਾ ਗਈ, ਆਈ ਹੀ ਨਹੀਂ।
ਮੰਮਾ, ਉਹ ਇਹਨੂੰ ਡਿਲੀਟ ਨਾ ਕਰਿਓ, ਠੀਕ ਆ?
ਔਰੰਗਜ਼ੇਬ ਡਰ ਗਿਆ, ਆਇਆ ਹੀ ਨਹੀਂ।
ਹਾਂ, ਠੀਕ।
ਤੇ ਪਾਤਸ਼ਾਹ ਨੇ ਲਿਖਿਆ, ਤੂੰ ਹਾਰ ਗਿਆ, ਮੈਂ ਜਿੱਤ ਗਿਆ।
ਡਿਲੀਟ ਨਾ ਕਰਿਓ। ਮੰਮਾ, ਉਹ ਐਵੇਂ ਬਣਦੀ ਆ ਨਾ।
ਦੁਨਿਆਵੀ ਤੌਰ ਤੇ ਸਭ ਕੁਝ ਗਵਾ ਕੇ ਵੀ ਸਾਡਾ ਪਿਤਾ ਜਿੱਤ ਗਿਆ।
ਬਣੀ ਜਾਂਦੀ ਆ, ਇਹਦੇ ਨੰਬਰ ਚੱਲਦੇ ਆ ਥੱਲੇ।
ਤੇ ਉਹ ਔਰੰਗਜ਼ੇਬ ਦੇਸ਼ ਦਾ ਬਾਦਸ਼ਾਹ ਹੋ ਕੇ ਵੀ ਹਾਰ ਗਿਆ। ਅੱਜ ਔਰੰਗਜ਼ੇਬ ਦੀ ਕਬਰ ਤੇ ਦੀਵਾ ਨਹੀਂ ਬਲਦਾ ਜੇ, ਤੇ ਜੇ ਕੋਈ ਬਾਲਣ ਵਾਲਾ ਬੈਠਾ ਹੁੰਦਾ, ਮੰਗਤਾ ਵੀ ਥੋੜੇ ਪੈਸੇ ਦੇ ਦਿਓ, ਮੈਂ ਦੀਵੇ 'ਚ ਤੇਲ ਬਾਲ ਲਵਾਂ। ਤੇ ਦਸਵੇਂ ਪਾਤਸ਼ਾਹ ਦੇ ਸਥਾਨ ਤੇ ਦੇਖੋ, ਥਾਂ ਥਾਂ ਤੇ ਰੌਣਕਾਂ ਲੱਗਦੀਆਂ ਨੇ। ਗੁਰੂ ਪਿਆਰਿਓ, ਸਾਡਾ ਵਿਰਸਾ ਬਹੁਤ ਮਹਾਨ ਹੈ। ਅਸੀਂ ਅਮੀਰ ਪੁੱਤਰ ਦੇ, ਅਮੀਰ ਬਾਪ ਦੇ ਗਰੀਬ ਪੁੱਤਰ ਬਣ ਗਏ ਆ।
ਮੰਮਾ, ਇੱਧਰਲੇ ਬਾਪੇ ਬਣਾਵਾਂ ਕਿ ਉੱਧਰਲੇ ਦੀ?
ਇੰਨੇ ਮਹਾਨ ਵਿਰਸੇ ਵਾਲੇ ਅੱਜ ਲੋਕਾਂ ਕੋਲੋਂ ਪੁੱਛਾਂ ਲੈਂਦੇ ਫਿਰਦੇ ਆ, ਜੋਤਸ਼ੀਆਂ ਕੋਲ ਜਾਂਦੇ ਪਏ ਆ।
ਇੱਧਰਲੇ ਦੀ
ਆਪਣੀ ਬਾਣੀ ਤੋਂ ਟੁੱਟ ਕੇ ਗਰੀਬ ਨਾ ਬਣੀਏ।
ਦੋਨਾਂ ਦੀ ਬਣਾ ਲੈਣਾ। ਚੱਲ
ਔਰ ਮੈਂ ਤੇ ਦਸਵੇਂ ਪਾਤਸ਼ਾਹ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਸਾਡੀ ਯੂਨੀਵਰਸਿਟੀ 'ਚ ਇੱਕ ਪ੍ਰੋਜੈਕਟ ਚੱਲਿਆ ਸੀ, ਉਹਦਾ ਨਾਮ ਸੀ ਉਤਸ਼ਾਹ ਪ੍ਰੋਜੈਕਟ।
ਮੰਮਾ, ਇਹ ਕੀ ਹੋ ਗਿਆ ਸੀ? ਮੰਮਾ, ਦੋਨੇ ਬਾਪਿਆਂ ਦੇ ਬਣੀ ਜਾਂਦੀ ਆ ਨਾ।
ਸਾਰੇ ਪੰਜਾਬ ਵਿੱਚ ਅਸੀਂ ਕੰਮ ਕਰਦੇ ਸੀ ਵੀ ਜਿਹੜੇ ਲੋਕ ਪਰੇਸ਼ਾਨ ਨੇ ਉਹਨਾਂ ਨੂੰ ਉਤਸ਼ਾਹ ਦਿਓ। ਮੈਂ ਉਸ ਪ੍ਰੋਜੈਕਟ ਦੇ ਵਿੱਚ ਜਦੋਂ ਪਿੰਡਾਂ ਵਿੱਚ ਗਿਆ ਤੇ ਮੈਂ ਕਹਿਣਾ ਸ਼ੁਰੂ ਕੀਤਾ, ਭਾਈ ਮੁਸ਼ਕਿਲਾਂ ਆਉਣ ਤੇ ਘਬਰਾਇਆ ਨਾ ਕਰੋ, ਅਸਲ ਵਿੱਚ ਮੁਸ਼ਕਿਲਾਂ ਸਾਡਾ ਵਿਕਾਸ ਕਰਦੀਆਂ ਜੇ, ਮੁਸ਼ਕਿਲਾਂ ਸਾਡਾ ਭਲਾ ਕਰਦੀਆਂ ਜੇ, ਇਹ ਸੋਚ ਬਣਾਓ। ਖਾਸ ਕਰਕੇ ਨੌਜਵਾਨ ਬੱਚੇ ਬੱਚੀਆਂ ਨੂੰ ਮੈਂ ਕਹਾਂਗਾ, ਜਦੋਂ ਮੁਸ਼ਕਿਲ ਆਵੇ ਨਾ, ਅਸੀਂ ਘਬਰਾ ਤੇ ਜਾਂਦੇ ਹਾਂ, ਪਰ ਅੰਦਰੋਂ ਸੋਚਿਆ ਕਰੋ ਪਰਮਾਤਮਾ ਮੇਰਾ ਕੁਝ ਭਲਾ ਕਰਨ ਲੱਗਾ ਤਾਂ ਇਹਨੇ ਮੈਨੂੰ ਮੁਸ਼ਕਿਲ ਦਿੱਤੀ ਹੈ। ਪਤਾ ਕਿਉਂ ਜੀ?
ਮੰਮਾ, ਸਿੱਧੀ ਬਣਾ ਰਾ।
ਕਿਉਂਕਿ ਹਰ ਮੁਸ਼ਕਿਲ ਸਾਨੂੰ ਅੱਗੇ ਲੈ ਕੇ ਜਾਂਦੀ ਹੈ। ਮੈਂ ਇੱਕ ਜਗ੍ਹਾ ਤੇ ਬੋਲਿਆ ਤੇ ਇੱਕ ਪਿੰਡ ਦਾ ਨੌਜਵਾਨ ਕਿਸਾਨ ਮੈਨੂੰ ਕਹਿਣ ਲੱਗਾ, ਘੱਟ ਕਿਉਂ, ਘੱਟ ਕਿਉਂ ਹੋਵਾਂਗਾ? ਬਿਲਕੁਲ ਬੈਠੋ ਜੀ, ਕਿਉਂਕਿ ਮੈਂ ਉਸ ਮੁਸ਼ਕਿਲ ਚੋਂ ਇੱਕ ਵਾਰੀ ਨਿਕਲ ਚੁੱਕਿਆ ਵਾਂ, ਹੈ ਨਾ? ਪਹਿਲੀ ਵਾਰੀ ਮੈਂ ਬਹੁਤ ਘਬਰਾਇਆ, ਦੂਜੀ ਵਾਰੀ ਮੈਂ ਘੱਟ ਘਬਰਾਇਆ।
ਇਹ ਅੱਖ ਤੇ ਆਹ ਆਪਟਿਕ ਡਿਸਕ ਆ, ਜਿਹਦੇ ਰਾਹੀਂ ਕੋਈ ਵੀ ਆਪਣਾ ਜਿਹੜਾ ਸਿਗਨਲ ਆ ਉਹ ਬ੍ਰੇਨ, ਦਿਮਾਗ ਤੱਕ ਪਹੁੰਚ।
ਦਿੱਤੇ ਜਾਂਦੇ ਨੇਗੇ। ਉਹਦੇ ਵਿੱਚ ਹੁੰਦਾ ਕੀ ਹੈਗਾ, ਜਿਹੜਾ ਵੀ ਹੈ ਨਾ ਇੱਕ ਆਬਜੈਕਟ ਹੁੰਦਾ, ਉਹਦੇ ਵਿੱਚ ਕੀ ਹੈ, ਫਲੂਇਡ ਕੰਟੇਨਰ ਹੁੰਦਾ, ਫਲੂਇਡ ਹੁੰਦਾ ਗਾ। ਜਦੋਂ ਵੀ ਉਹਦੇ ਫਲੂਇਡ 'ਤੇ ਕਦੋਂ ਆਪਾਂ ਬ੍ਰੇਕ ਦੱਬਦੇ ਹਾਂ, ਜਿਹੜਾ ਫਲੂਇਡ ਦੇ ਉੱਪਰ ਪ੍ਰੈਸ਼ਰ ਐਗਜ਼ਰਟ ਹੁੰਦਾ ਗਾ, ਜਿਹਦੇ ਨਾਲ ਜਿਹੜੇ ਸਾਡੇ ਟਾਇਰਾਂ 'ਤੇ ਆ ਕੇ ਕੀ ਆ ਉਹ ਲੱਗ ਜਾਂਦੇ ਨੇ, ਠੀਕ ਹੈ, ਜਿਹਦੇ ਨਾਲ ਸਾਡੇ ਕੀ ਹੈ ਜਿਹੜੇ ਗੱਡੀ ਦੀ ਸਪੀਡ ਹੈਗੀ ਜਿਹੜੀ ਉਹ ਸਲੋ ਹੋ ਜਾਂਦੀ ਹੈ। ਹਾਂਜੀ।
ਲੈ ਸੋਡੀ ਬਣਾ ਲੈਣੇ ਆ।
ਕੌਣ ਹੀ ਉੱਦਾ ਯਾਰ, ਬੈਠੀ ਜਾਣ। ਹਾਂ, ਸਾਲਾ ਨਹੀਂ ਗਾੜੀ, ਬਸ ਬਸ ਬਾਗ ਜਾ, ਭੱਜ ਮੈਂ ਦਿਖਾ ਕੇ ਆਉਂਗਾ ਸਾਰਾ ਕੁਛ।
ਅਰੇ ਮੀਂਹ ਪੈਣ ਲੱਗ ਗਏ, ਮੀਂਹ ਪੈਣ ਲੱਗ ਗਿਆ। ਹਾਂ ਲੈ।
ਹੈ।
ਵਾਹ ਬਈ ਵਾਹ।
ਹੈ ਵੀ ਬੰਦਾ।
ਮਿਹਨਤ ਕਾਮਯਾਬ ਆ।
ਜਦੋਂ ਆਪਣੇ ਸੱਟ ਨਹੀਂ ਲੱਗਦੀ ਨਾ, ਉਹ ਸਾਰੇ ਮਿਲ ਕੇ ਨਾ ਉਹਨੂੰ ਠੀਕ ਕਰਨ 'ਚ ਮਦਦ ਜੁੜ ਜਾਂਦੇ ਨੇ, ਜਦੋਂ ਮਾੜੀ ਜਿਹੀ ਵੀ ਸੱਟ ਲੱਗੇ।
ਹਾਂ, ਪਹਿਲਾਂ ਕੱਚੇ ਘਰ ਹੁੰਦੇ ਸੀ, ਕੱਪ ਹੁੰਦੇ ਸੀ, ਹੁਣ ਪੱਕੇ ਘਰ ਆ ਗਏ।
ਮੱਛੀਆਂ ਵੀ ਹਾਏ ਨਹੀਂ ਯਾਰ, ਤੂੰ ਮੈਨੂੰ ਬੁਲਾਉਣ ਤੋਂ ਤਾਂ ਦਿੰਦੀ ਆ ਹੁਣ ਦੱਸ ਮੈਂ।